ਜਾਣੇ ਰੋਜ਼ ਬੈਠ ਕੇ ਗੱਲਾਂ ਕਰੇਗਾ ਉਹ ਡੱਬੂ ਸੀਗਾ ਗੱਟਾਂ ਦੇ ਕੁੱਤੇ ਦਾ ਨਾਮ ਕਾਲੂ ਕਹਿੰਦਾ ਡੱਬੂ ਕਿਆ ਹਾਲ ਹੈ ਤੇਰਾ ਅੱਜ ਕਿਆ ਖਾਦਾ ਇਹਨਾਂ ਮੈਂ ਕਿਆ ਖਾਣਾ ਸੁੱਕੀ ਰੋਟੀ ਦੇਤੀ ਹੈ ਮੇਰੇ ਮੂਹਰੇ ਘੇਰ ਕੇ ਉੱਪਰ ਲੱਤੀ ਘੇਰ ਗਈ ਥੋੜੀ ਜੀ ਬਾਸ ਤੁਸੀਂ ਨੂੰ ਖਾ ਕੇ ਗੁਜ਼ਾਰਾ ਕਰ ਰਹੇ ਮਾਨਟਾਣ ਦੇ ਬੰਦੇ ਬੈਠੇ ਇਹਨਾਂ ਤੈਂ ਅੱਜ ਕਿਆ ਖਾਦਾ ਕਹਿੰਦਾ ਮਨ ਤਾਂ ਖੀਰ ਵੀ ਨਹੀਂ ਏ ਉਹ ਤਾਂ ਕੂੜੇ ਮਿਲੇ ਆ ਅੱਜ ਤਾਂ ਕੰਝਗਾ ਸੀ ਗਿਆ ਦੋ ਤਿੰਨ ਵਾਰ ਆਇਆ ਹੋ ਗਿਆ ਉਹ ਕਹਿੰਦੇ ਮੈਂ ਤਾਂ ਮਾਨਦਾਨ ਦਾ ਪੁੱਤ ਆ ਜਿਹੜਾ ਡੱਬੂ ਐ ਜੱਟਾ ਕਹਿੰਦਾ ਮੈਂ ਤਾਂ ਮਾਣ ਤਾਣ ਦਾ ਬੰਨਿਆ ਬੈਠਾ ਉਹ ਕਹਿੰਦਾ ਇਹ じゃ ਕਿਹੜਾ ਮਾਣ ਤਾਣਾ ਯਾਰ ਜਿਹਦੇ ਪਿੱਛੇ ਤੂੰ ਬੰਨਿਆ ਬੈਠਾ ਕਹਿੰਦਾ ਮਾਣ ਤਾਣ ਇਹ ਹੈ ਵੀ ਜੱਟ ਦੇ ਹੈਗੇ ਦੁੱਲ ਚਾਣਦੇ ਕਰੀ ਤਾਂ ਉਹ ਕਹਿੰਦੇ ਨਹੀਂ ਤੂੰ ਦੱਬੂ ਕੁੱਤੇ ਦੀ ਗਰਾਂ ਨੂੰ ਕਦੀ ਉਹ ਕਹਿੰਦੇ ਦੀ ਤੂੰ ਦੱਬੂ ਕੁੱਤੇ ਦੀ ਗਰਾਂ ਨਹੀਂ ਕਹਿੰਦਾ ਬਸ ਆਹੀ ਮਾਣ ਤਾਣਾ ਬਸੁੱਕੇ ਰੋਟੀਆਂ ਖਾ ਕੇ ਕਜਾਰਾ ਕਰੀ ਜਾ ਇਹ ਆਮ ਆਦੀ ਪਾਰਟੀ ਆ ਰੇ ਭਾਜਪੀ ਦੇ ਜਿੰਨੇ ਬੜਕਰ ਲੀਡਰ ਹੈ ਮਾਣ ਤਾਣ ਦੇ ਭੁੱਖੇ ਬੈਠੇ ਆ ਉਹਨਾਂ ਨੂੰ ਐ ਕਹਿਣ ਨੂੰ ਐ ਵੀ ਸਾਡੀ ਉੱਪਰ ਸਰਕਾਰ ਐ ਉਹ ਕਹਿੰਦੇ ਸਾਡੀ ਥੰਡੇ ਸਰਕਾਰ ਆਹੀ ਮਾਰਦੇ ਨੇ ਪੁੱਛਦਾ ਇਹਨਾਂ ਨੂੰ ਕੋਈ ਨਹੀਂ